ਗੁਰ ਸਮਰੱਥ ਗੁਰ ਨਿਰੰਕਾਰ, ਗੁਰ ਉੱਚਾ ਅਗੰਮ ਅਪਾਰ। ਗੁਰ ਕੀ ਮਹਿਮਾ ਅਗੰਮ ਹੈ, ਕਿਆ ਕਥੇ ਕਥਨ ਹਾਰ। ਕਿਆ ਹਉ ਕਥੀ ਕਥੇ ਕਥ ਦੇਖਾਂ, ਮੈਂ ਅਕਥ ਨਾ ਕਥਨਾ ਜਾਈ। ਜੋ ਤੁਧ ਭਾਵੈ ਸੋਈ ਆਖਾਂ, ਤਿਲ ਤੇਰੀ ਵਡਿਆਈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਾਰੇ ਫਰਜ਼ੰਦ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ, ਬੇਅੰਤ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹਾਂ। ਇਸ ਸਫਰੇ ਸ਼ਹਾਦਤ ਜਾਂ ਕਹਿ ਦਈਏ ਸਫਰੇ ਦਾਸਤਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ। ਕੱਲ੍ਹ ਤੱਕ ਆਪਾਂ ਵਿਚਾਰ ਸਾਂਝੀ ਕੀਤੀ ਸੀ ਸਾਧ ਸੰਗਤ ਜੀ, ਚਮਕੌਰ ਦੇ ਮੈਦਾਨ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਤਿੰਨ ਪਿਆਰੇ ਅਤੇ ਬੇਅੰਤ ਸਿੰਘ ਸ਼ਹੀਦ ਹੋਏ। ਉਸ ਤੋਂ ਅੱਗੇ ਦਾ ਜੋ ਇਤਿਹਾਸ ਹੈ ਉਹਦੀ ਆਪਾਂ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨੀ ਹੈ। ਆਪ ਜੀ ਜਿੰਨੇ ਵੀ ਸਤਿਗੁਰੂ ਦੇ ਪਿਆਰ ਵਿੱਚ ਜੁੜ ਬੈਠੇ ਹੋ, ਗੁਰੂ ਬਖਸ਼ੀ ਫਤਿਹ ਪ੍ਰਵਾਨ ਕਰੋ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣਾ ਚੋਲਾ, ਆਪਣੀ ਦਸਤਾਰ, ਆਪਣੀ ਕਲਗੀ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਸ਼ ਕੀਤੀ। ਸੰਗਤ ਦਾ ਭਾਵ ਪੰਥ ਨੂੰ ਬਖਸ਼ਿਸ਼ ਕਰ ਦਿੱਤੀ।
ਕਿੰਨਾ ਭਾਗਾਂ ਵਾਲਾ ਹੋਏਗਾ ਭਾਈ ਸੰਗਤ ਸਿੰਘ, ਜਿਹਨੇ ਸਤਿਗੁਰੂ ਜੀ ਦੇ ਵਸਤਰ ਪਹਿਨੇ, ਸਤਿਗੁਰੂ ਦੀ ਦਸਤਾਰ ਸਜਾਈ। ਉਹ ਕਲਗੀ, ਉਹ ਵੀ ਸਮਾਂ ਸੀ ਜਿੱਦਣ ਇਸ ਕਲਗੀ ਨੂੰ ਮੱਥਾ ਟੇਕ ਕੇ, ਚੁੰਮ ਕੇ ਮਹਾਰਾਜਾ ਰਣਜੀਤ ਸਿੰਘ ਆਪਣੇ ਘਰੋਂ ਨਿਕਲਦਾ ਹੁੰਦਾ ਸੀ। ਕਿੱਡਾ ਭਾਗਾਂ ਵਾਲਾ ਭਾਈ ਸੰਗਤ ਸਿੰਘ। ਇੱਕ ਹੋਰ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਸਤਿਗੁਰੂ ਜੀ ਜਦੋਂ ਚਮਕੌਰ ਦੀ ਗੜ੍ਹੀ ਨੂੰ ਛੱਡਿਆ ਤੇ ਸਤਿਗੁਰੂ ਜੀ ਤਾੜੀ ਮਾਰ ਕੇ ਗਏ। ਗੱਲ ਆਪਾਂ ਇੰਨੀ ਕੁ ਖਤਮ ਕਰ ਦਿੰਦੇ ਹਾਂ, ਪਰ ਉਹਦੇ ਪਿੱਛੇ ਵੀ ਬਹੁਤ ਵੱਡੀ ਰਮਜ ਹੈ ਸਾਧ ਸੰਗਤ ਜੀ। ਹੁਣ ਆਪਾਂ ਸਾਰਿਆਂ ਨੂੰ ਪਤਾ ਤਾੜੀ ਕਿਉਂ ਵਜਾਈ ਜਾਂਦੀ ਹੈ। ਜਦੋਂ ਬੜੀ ਖੁਸ਼ੀ ਦੀ ਗੱਲ ਹੁੰਦੀ ਹੈ, ਕਿਸੇ ਨੂੰ ਕੋਈ ਪਦਵੀ ਮਿਲਦੀ ਹੈ, ਤਾੜੀ ਵਜਾਉਂਦੇ ਹਨ। ਤੇ ਗੁਰੂ ਸਾਹਿਬ ਨੇ ਦੁਨੀਆ ਨੂੰ ਦੱਸ ਦਿੱਤਾ ਵੀ ਮੈਂ ਕੋਈ ਦੁਖੀ ਨਹੀਂ ਹਾਂ, ਮੇਰੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮੈਂ ਕੋਈ ਦੁੱਖ ਦੀ ਗੱਲ ਨਹੀਂ ਹੈ, ਖੁਸ਼ੀ ਦੀ ਗੱਲ ਹੈ, ਮੈਂ ਤਾੜੀ ਮਾਰ ਕੇ ਜਾ ਰਿਹਾ। ਅੱਜ ਉੱਥੇ ਗੁਰਦੁਆਰਾ ਤਾੜੀ ਸਾਹਿਬ ਮਾਛੀ ਆਪਣੇ ਚਮਕੌਰ ਸਾਹਿਬ ਵਿਖੇ ਸੁਸ਼ੋਭਿਤ ਹੈ। ਪਾਤਸ਼ਾਹ ਜੀ ਦੇ ਨਾਲ ਤਿੰਨ ਸਿੰਘ ਗਏ ਸੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਜੀ। ਅੱਗੇ ਚੱਲਣ ਦਾ ਜਿਹੜਾ ਹੁੰਦਾ ਸੀ ਨਾ, ਤੇ ਤਾਰਿਆਂ ਦੇ ਸੇਧ ਤੇ ਚੱਲਿਆ ਜਾਂਦਾ ਸੀ। ਪਾਤਸ਼ਾਹ ਨੇ ਆਖਿਆ ਤਿੰਨੇ ਅਲੱਗ-ਅਲੱਗ ਦਿਸ਼ਾ ਦੇ ਵਿੱਚ ਚੱਲੋ, ਪਰ ਆ ਤਾਰੇ ਦੀ ਸੇਧ ਤੇ ਆਪਾਂ ਸਵੇਰੇ ਮਿਲਾਂਗੇ। ਰਾਤ ਦੇ ਹਨੇਰੇ ਦੇ ਵਿੱਚ ਪਾਤਸ਼ਾਹ ਮਹਾਰਾਜ ਚਮਕੌਰ ਤੋਂ ਚੱਲੇ ਆ। ਜੰਗਲ ਦਾ ਇਲਾਕਾ ਹੈ, ਝਾੜੀਆਂ ਵੀ ਸਨ, ਠੰਡ ਵੀ ਅੱਤ ਦਰਜੇ ਦੀ ਹੈ। ਜਿਹੜਾ ਪਾਤਸ਼ਾਹ ਕਦੇ ਨੀਲੇ ਘੋੜੇ ਤੇ ਸੋਹਣੇ ਜੋੜੇ ਪਾ ਕੇ, ਸੋਹਣੇ ਵਸਤਰ ਪਾ ਕੇ, ਕਲਗੀਆਂ ਲਾ ਕੇ ਸੁਭਾਏਮਾਨ ਹੁੰਦਾ ਸੀ, ਤੇ ਉਹ ਸਤਿਗੁਰੂ ਮਹਾਰਾਜ ਦੇ ਨਾ ਪੈਰਾਂ ਦੇ ਵਿੱਚ ਜੋੜਾ ਹੈ ਤੇ ਨਾ ਪੁੱਤਰਾਂ ਦਾ ਜੋੜਾ ਹੈ, ਇਕੱਲਾ ਹੀ ਦੁਨੀਆ ਦਾ ਮਾਲਕ ਉਹ ਜੰਗਲ ਦੇ ਰਸਤੇ ਤੇ ਤੁਰ ਪਿਆ। ਸਤਿਗੁਰੂ ਮਹਾਰਾਜ ਉਸ ਜਗ੍ਹਾ ਤੇ ਪਹੁੰਚਦੇ ਆ, ਭਾਵੇਂ ਜੰਗਲ ਸੀ ਪਰ ਇਤਿਹਾਸ ਵਿੱਚ ਉਹ ਬਾਗ ਹੈ ਇੱਕ, ਜੰਗਲ ਇੱਕ ਪਾਸੇ ਤੇ ਇੱਕ ਬਾਗ ਇੱਕ ਪਾਸੇ। ਉਹ ਗੁਰੂ ਘਰ ਦੇ ਮਸੰਦ ਰਹਿ ਚੁੱਕੇ ਭਾਈ ਗੁਲਾਬੇ ਤੇ ਭਾਈ ਪੰਜਾਬੇ ਦਾ ਬਾਗ ਸੀ। ਤੁਸੀਂ ਦੇਖਿਆ ਮੈਂ ਫੋਟੋਆਂ ਬਣੀਆਂ, ਚਲੋ ਕਾਲਪਨਿਕ ਹੁੰਦੀਆਂ, ਪਰ ਉਹਦੇ ਵਿੱਚ ਵੀ ਸਾਨੂੰ ਇੱਕ ਸੇਧ ਮਿਲੀ। ਸਤਿਗੁਰੂ ਸਿੱਧੇ ਲੇਟੇ ਨਹੀਂ, ਸਿੱਧੇ ਨਹੀਂ ਲੇਟੇ ਗੁਰੂ ਪਾਤਸ਼ਾਹ, ਬੱਖੀ ਭਾਰ ਲੇਟੇ ਆ। ਤੇ ਗੁਰੂ ਮਹਾਰਾਜ ਆਪਣਾ ਚਿਹਰਾ ਉਧਰ ਕੀਤਾ ਜਿੱਧਰ ਰਸਤਾ ਸੀ, ਤੇ ਜੰਗਲ ਵੱਲ ਪਿੱਠ ਕੀਤੀ ਹੋਈ ਹੈ ਵੀ ਜੇ ਕੋਈ ਆਏਗਾ ਤੇ ਸਾਹਮਣੇ ਦੀ ਆਏਗਾ, ਹਮੇਸ਼ਾ ਤਿਆਰ ਬਰ ਤਿਆਰ।
ਚਲਦੇ ਚਲਦੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ, ਜਿਸ ਵੇਲੇ ਥੋੜਾ ਥੋੜਾ ਸੂਰਜ ਵੀ ਨਿਕਲਣ ਲੱਗ ਗਿਆ, ਝਾੜੀਆਂ ਸੀ, ਦੂਰੋਂ ਦਰਸ਼ਨ ਨਹੀਂ ਹੋ ਰਹੇ, ਪਰ ਗੁਰੂ ਮਹਾਰਾਜ ਜੀ ਦੇ ਅੰਗੂਠੇ ਦੇ ਵਿੱਚ ਇੱਕ ਛੱਲਾ ਸੀ ਜਿਹਦੇ ਵਿੱਚ ਹੀਰੇ ਲੱਗੇ ਸਨ, ਤੇ ਜਦੋਂ ਕਿਰਨਾਂ ਪਈਆਂ ਨਾ ਸੂਰਜ ਦੀਆਂ, ਚਮਕ ਰਿਹਾ ਸੀ, ਦੂਰੋਂ ਚਮਕ ਰਿਹਾ ਸੀ। ਭਾਈ ਦਇਆ ਸਿੰਘ ਨੇ ਆਖਿਆ ਵੀ ਸਤਿਗੁਰੂ ਜੀ ਮਹਾਰਾਜ ਉੱਥੇ ਹੈ। ਤਿੰਨਾਂ ਨੇ ਆ ਕੇ ਜਦੋਂ ਦਰਸ਼ਨ ਕੀਤੇ ਕਲਗੀਧਰ ਪਾਤਸ਼ਾਹ ਜੀ ਦੇ, ਤੇ ਸਤਿਗੁਰੂ ਜੀ ਦਾ ਜਾਮਾ ਜਿਹੜਾ ਸੀ ਲੀਰੋ ਲੀਰ ਸੀ, ਕੱਪੜੇ ਪੈਰਾਂ ਦੇ ਵਿੱਚ, ਜਿਸ ਗੁਰੂ ਅਨੰਦਪੁਰ ਸਾਹਿਬ ਨੂੰ ਛੱਡਦਾ ਤੇ ਪੈਰ ਲਾਲ ਸੀਗੇ, ਚਰਨ ਲਾਲ ਸੀ, ਅੱਜ ਉਹਦੇ ਵਿੱਚੋਂ ਖੂਨ ਸਿਮ ਰਿਹਾ, ਪੈਰਾਂ ਦੇ ਵਿੱਚ ਛਾਲੇ ਆ। ਇਹੋ ਜਿਹਾ ਦ੍ਰਿਸ਼ ਦੇਖ ਕੇ ਜਿਹੜਾ ਮਾਨ ਸਿੰਘ ਬੜਾ ਬਹਾਦਰ ਸੀ ਨਾ ਸਾਧ ਸੰਗਤ ਜੀ, ਉਹਦੀਆਂ ਅੱਖਾਂ ਵਿੱਚੋਂ ਵੀ ਅੱਥਰੂ ਨਿਕਲੇ। ਬਹਿ ਗਿਆ ਸਤਿਗੁਰੂ ਦੇ ਚਰਨਾਂ ਦੇ ਕੋਲ, ਤੇ ਜਦੋਂ ਉਹਦੇ ਅੱਥਰੂ ਨਿਕਲਦੇ ਆ ਤੇ ਉਹ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਡਿੱਗਦੇ ਆ, ਤੇ ਗੁਰੂ ਮਹਾਰਾਜ ਇੱਕਦਮ ਉੱਠਣ ਦਾ ਯਤਨ ਕਰਦੇ ਤੇ ਸਿੱਧਾ ਆਪਣਾ ਹੱਥ ਜਿਹੜਾ ਸ੍ਰੀ ਸਾਹਿਬ ਤੇ ਰੱਖਦੇ ਆ ਤੇ ਪੁੱਛਦੇ ਆ ਕੌਣ ਹੈ? ਗੁਰੂ ਮਹਾਰਾਜ ਅਸੀਂ ਪਹੁੰਚ ਚੁੱਕੇ ਆ, ਭਾਈ ਦਇਆ ਸਿੰਘ, ਧਰਮ ਸਿੰਘ, ਭਾਈ ਮਾਨ ਸਿੰਘ। ਸਤਿਗੁਰੂ ਕਹਿੰਦੇ ਬੈਠੋ, ਕਿਉਂਕਿ ਇਹ ਸਤਿਗੁਰੂ ਇੱਕ ਸਾਧ ਸੰਗਤ ਜੀ ਸਰੀਰ ਦਾ ਧਰਮ ਹੈ, ਸਰੀਰ ਨੂੰ ਥਕਾਵਟ ਵੀ ਹੁੰਦੀ ਹੈ, ਸਰੀਰ ਨੂੰ ਭੁੱਖ ਵੀ ਲੱਗਦੀ ਹੈ, ਪਰ ਗੁਰੂ ਸਮਰੱਥ ਹੈ ਤੇ ਇਹਨਾਂ ਚੀਜ਼ਾਂ ਤੋਂ ਉੱਪਰ ਹੈ। ਦੇਖੋ ਨਾ ਕਿੱਥੋਂ ਸਮਾਂ ਸੱਤ ਦਿਨ ਤਾਂ ਹੋ ਹੀ ਗਏ ਨਾ, ਪਿਛਲੇ ਸਮੇਂ ਸੱਤ ਮਹੀਨੇ ਤੋਂ ਘੇਰਾ ਪਾ ਕੇ ਰੱਖਿਆ, ਤੇ ਰੱਜ ਕੇ ਥੋੜਾ ਪ੍ਰਸ਼ਾਦਾ ਛਕਿਆ ਸੀ। ਪ੍ਰਸ਼ਾਦਾ ਇੱਥੋਂ ਤੱਕ ਇਤਿਹਾਸ ਲਿਖਦਾ ਕਿ ਪ੍ਰਸ਼ਾਦਾ ਬੁੱਧੀ ਚੰਦ ਰਾਵਤ ਵੀ ਲੈ ਕੇ ਆਇਆ ਸੀ ਗੁਰੂ ਪਾਤਸ਼ਾਹ ਜੀ ਚਮਕੌਰ ਦੀ ਗੜ੍ਹੀ ਵਿੱਚ, ਉਸ ਵਿੱਚੋਂ ਵੀ ਆਪਣੇ ਸਿੱਖਾਂ ਨੂੰ ਛਕਾ ਦਿੱਤਾ ਗੁਰੂ ਪਾਤਸ਼ਾਹ ਨੇ। ਤੇ ਹੁਣ ਸਿੱਖ ਜਿਹੜੇ ਆ ਸਤਿਗੁਰੂ ਨੂੰ ਲੱਭਦੇ ਆ, ਕਿੰਨਾ ਪਿਆਰ ਹੋਏਗਾ ਸਾਧ ਸੰਗਤ ਜੀ ਉਹਨਾਂ ਦੇ ਅੰਦਰ। ਆਪਾਂ ਬਚਨ ਪੜ੍ਹਦੇ ਨਾ ਸਾਹਿਬ ਜੀ ਦੇ, ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ, ਸਮੁੰਦ ਸਾਗਰ ਹੋਵੇ ਬੋਖਾਰਾ, ਗੁਰ ਸਿੱਖ ਲੰਘ ਗੁਰ ਪਹਿ ਜਾਈ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਈ। ਇੰਨੀ ਭਾਵਨਾ ਉਹਨਾਂ ਗੁਰਸਿੱਖਾਂ ਦੇ ਅੰਦਰ। ਬੇਨਤੀ ਕਰ ਰਿਹਾ ਸੀ, ਸਰੀਰ ਦਾ ਧਰਮ ਹੈ, ਸਰੀਰ ਨੂੰ ਥਕਾਵਟ ਵੀ ਹੁੰਦੀ ਹੈ, ਸਰੀਰ ਨੂੰ ਭੁੱਖ ਵੀ ਲੱਗਦੀ ਹੈ। ਪਾਤਸ਼ਾਹ ਜੀ ਨੇ ਆਖਿਆ ਕਿ ਮੈਨੂੰ ਸਹਾਰਾ ਦਿਓ। ਭਾਈ ਦਇਆ ਸਿੰਘ ਜੀ ਸਹਾਰਾ ਦੇ ਕੇ ਸਤਿਗੁਰੂ ਨੂੰ ਬਿਠਾਉਂਦੇ ਆ ਤੇ ਨਾਲੇ ਗੁਰੂ ਸਾਹਿਬ ਕਹਿੰਦੇ ਭਾਈ ਦਇਆ ਸਿੰਘ ਪਿਆਸ ਬਹੁਤ ਲੱਗੀ ਹੈ। ਜਿਨ੍ਹਾਂ ਨੇ ਦਰਸ਼ਨ ਕੀਤੇ ਨਾ ਮਾਛੀਵਾੜੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਇੱਕ ਖੂਹੀ ਹੈ, ਤੇ ਗੁਰੂ ਮਹਾਰਾਜ ਨੂੰ ਸਹਾਰਾ ਦੇ ਕੇ ਉੱਥੇ ਤੱਕ ਲੈ ਕੇ ਗਏ ਤੇ ਉੱਥੇ ਭਾਈ ਦਇਆ ਸਿੰਘ ਜੀ ਨੇ ਆਪਣੇ ਬੁੱਕ ਭਰ ਭਰ ਕੇ ਸਤਿਗੁਰੂ ਜੀ ਨੂੰ ਜਲ ਛਕਾਇਆ ਸੀ।
ਤੇ ਆ ਕੇ ਫਿਰ ਬੈਠ ਗਏ ਤੇ ਹੁਕਮ ਕਰਦੇ ਆ ਕਿ ਨਿਤਨੇਮ ਦਾ ਪਾਠ ਕਰੋ। ਨਿਤਨੇਮ ਦਾ ਪਾਠ ਹੋ ਰਿਹਾ, ਚਿਹਰੇ ਤੇ ਉਹੀ ਇਲਾਹੀ ਨੂਰ ਹੈ। ਜਿਸ ਵੇਲੇ ਬਾਣੀ ਪੜ੍ਹੀ ਜਾ ਰਹੀ ਹੈ ਤੇ ਉਹ ਭਾਈ ਗੁਲਾਬਾ ਤਾਂ ਪੰਜਾਬਾ ਜਿਹੜਾ ਸੀ ਉਹਦਾ ਬਾਗ ਸੀ ਤੇ ਸਾਧ ਸੰਗਤ ਜੀ ਉਹਦਾ ਨੌਕਰ ਉੱਥੇ ਆ ਗਿਆ। ਹੁਣ ਉਹ ਵਾਪਸ ਘਰ ਜਾਂਦਾ ਤੇ ਆਪਣੇ ਮਾਲਕ ਨੂੰ ਦੱਸਦਾ, ਚੌਧਰੀ ਸਨ, ਕਹਿਣ ਲੱਗਾ ਮਾਲਕ ਆਪਣੇ ਬਾਗ ਦੇ ਵਿੱਚ ਚਾਰ ਬੰਦੇ ਬੈਠੇ ਆ ਤੇ ਇੱਕ ਦੇ ਤਾਂ ਗੁਰੂ ਸਾਹਿਬ ਜੀ ਦਾ ਹੁਲੀਆ ਦੱਸਦਾ ਜੋ ਸਤਿਗੁਰੂ ਦੇ ਸਰੀਰ ਦੀ ਹਾਲਤ ਸੀ, ਤਿੰਨ ਸਿੰਘ ਹੋਰ ਹੈ। ਤੇ ਭਾਈ ਗੁਲਾਬਾ ਤੇ ਭਾਈ ਪੰਜਾਬਾ ਵੀ ਉੱਥੇ ਆਉਂਦੇ ਆ। ਤੇ ਜਦੋਂ ਉਹਨਾਂ ਨੇ ਦੇਖਿਆ ਵੀ ਇਹ ਤੇ ਦਸ਼ਮੇਸ਼ ਪਾਤਸ਼ਾਹ ਜੀ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਤਿਗੁਰ ਦੇ ਚਰਨਾਂ ਵਿੱਚ ਨਮਸਕਾਰ ਕੀਤੀ, ਕਿਉਂਕਿ ਮਸੰਦ ਰਹਿ ਚੁੱਕੇ ਸੀ ਗੁਰੂ ਘਰ ਦੇ। ਪਾਤਸ਼ਾਹ ਜੀ ਇੱਥੇ ਕਿਉਂ ਬੈਠੇ ਹੋ? ਇੱਕ ਭਰਾ ਘਰ ਗਿਆ, ਇਤਿਹਾਸ ਵਿੱਚ ਜੋ ਲਿਖਿਆ, ਦੁੱਧ ਗਰਮ ਕਰਕੇ ਛੁਹਾਰੇ ਪਾ ਕੇ ਲੈ ਕੇ ਆਇਆ। ਤੇ ਇਹ ਵੀ ਲਿਖਿਆ ਗਿਆ ਕਿ ਉਹ ਜਿੱਦਾਂ ਪਤਲਾ ਜਿਹਾ ਕੜਾਹ ਬਣਿਆ ਨਾ, ਲਾਪਸੀ ਉਹਨੂੰ ਕਹਿੰਦੇ ਆ, ਉਹ ਬਣਾ ਕੇ ਗੁਰੂ ਪਾਤਸ਼ਾਹ ਜੀ ਵਾਸਤੇ ਉੱਥੇ ਪਹੁੰਚੇ। ਚਾਰਾਂ ਨੇ ਦੁੱਧ ਛਕਿਆ ਤੇ ਬੇਨਤੀ ਕਰਦਾ, ਸਤਿਗੁਰੂ ਮਹਾਰਾਜ ਤੁਹਾਡਾ ਬਖਸ਼ੇ ਘਰ ਹਨ, ਮਹਿਲ ਹਨ, ਚਲੋ ਸਾਡੇ ਘਰ ਚਲੋ। ਪਾਤਸ਼ਾਹ ਕਹਿੰਦੇ ਹਲੇ ਸਮਾਂ ਸਹੀ ਨਹੀਂ, ਰਾਤ ਨੂੰ ਚੱਲਾਂਗੇ, ਪਰ ਮੇਰੀ ਗੱਲ ਹੈ ਕਿ ਤੁਸੀਂ ਰਹਿਣੇ ਦਿਓ ਤਾਂ ਚੰਗੀ ਗੱਲ, ਅਸੀਂ ਅੱਗੇ ਚਲੇ ਜਾਣਾ ਹੈ। ਕਹਿਣ ਲੱਗਾ ਨਹੀਂ ਸਤਿਗੁਰੂ ਮਹਾਰਾਜ। ਕਹਿੰਦੇ ਫਿਰ ਸਿਦਕ ਤੋਂ ਡੋਲਿਓ ਨਾ। ਸ਼ਾਮ ਹੋਈ ਤੇ ਗੁਰੂ ਮਹਾਰਾਜ ਜੀ ਭਾਈ ਗੁਲਾਬੇ ਤੇ ਪੰਜਾਬੇ ਦੇ ਘਰ ਗਏ। ਅੱਜ ਉੱਥੇ ਗੁਰਦੁਆਰਾ ਚਵਾਰਾ ਸਾਹਿਬ ਹੈ, ਚਵਾਰੇ ਦੇ ਵਿੱਚ ਗੁਰੂ ਸਾਹਿਬ ਨੇ ਟਿਕਾਣਾ ਕੀਤਾ ਸੀ। ਤੇ ਥੋੜ੍ਹੀ ਦੇਰ ਬਾਅਦ ਜਿਸ ਵੇਲੇ ਸਤਿਗੁਰੂ ਇਸ਼ਨਾਨ ਕੀਤਾ ਨਾ ਸਾਧ ਸੰਗਤ ਜੀ, ਜਿਸ ਵੇਲੇ ਸਤਿਗੁਰੂ ਜੀ ਚੱਲ ਰਹੇ ਸੀ ਜੰਗਲ ਦੇ ਰਸਤੇ ਤੋਂ, ਝਾੜੀਆਂ ਦੇ ਨਾਲ ਖੂਨ ਨਾਲ ਠੰਡ ਦਾ ਸਮਾਂ, ਖੂਨ ਨਿਕਲ ਨਿਕਲ ਕੇ ਸਤਿਗੁਰੂ ਮਹਾਰਾਜ ਜੀ ਦੇ ਚਰਨਾਂ ਤੱਕਰ ਜੰਮ ਚੁੱਕਾ ਸੀ। ਇੱਥੋਂ ਤੱਕਰ ਕਛਹਿਰਾ ਜਿਹੜਾ ਸਤਿਗੁਰੂ ਜੀ ਦਾ, ਜਿਹੜੇ ਪਹੁੰਚੇ ਸੀ ਕਛਹਿਰੇ ਤੇ, ਉਹ ਖੂਨ ਦੇ ਨਾਲ ਨਿਕਲ ਨਿਕਲ ਕੇ ਪੂਰਾ ਤੰਗਰ ਚੰਗੀ ਤਰ੍ਹਾਂ ਚਿਪਕ ਗਿਆ ਸੀ ਸਰੀਰ ਦੇ ਨਾਲ। ਤੇ ਧੋ ਧੋ ਕੇ ਭਾਈ ਮਾਨ ਸਿੰਘ ਜੀ ਨੇ ਕਛਹਿਰੇ ਦੇ ਪਹੁੰਚਿਆਂ ਨੂੰ ਸਤਿਗੁਰੂ ਦੇ ਸਰੀਰ ਤੋਂ ਅਲੱਗ ਕੀਤਾ। ਬਸਤਰ ਉਤਾਰੇ, ਸਤਿਗੁਰੂ ਇਸ਼ਨਾਨ ਕੀਤਾ, ਗੁਰੂ ਮਹਾਰਾਜ ਜੀ ਪਲੰਘ ਤੇ ਬੈਠੇ ਆ ਤੇ ਗੁਰੂ ਮਹਾਰਾਜ ਜੀ ਗੁਲਾਬੇ ਤੇ ਪੰਜਾਬੇ ਨੂੰ ਬੁਲਾਉਂਦੇ ਆ। ਕਹਿਣ ਲੱਗੇ ਤੈਨੂੰ ਪਤਾ ਅਸੀਂ ਮਾਛੀਵਾੜੀ ਕਿਉਂ ਆਏ ਆ? ਕਹਿਣ ਲੱਗੇ ਨਹੀਂ ਸਤਿਗੁਰੂ ਜੀ। ਕਹਿਣ ਲੱਗੇ ਇੱਥੇ ਇੱਕ ਭਾਵਨਾ ਵਾਲੀ ਮਾਂ ਰਹਿੰਦੀ ਹੈ ਤੇ ਉਸ ਨੂੰ ਅਸੀਂ ਮਿਲਣ ਵਾਸਤੇ ਆਏ ਹਾਂ ਤੇ ਉਹਦੀਆਂ ਅਰਦਾਸਾਂ ਸੁਣ ਕੇ ਆਏ ਹਾਂ।
ਜਾਓ ਭਾਈ ਨਿਹਾਲੇ ਖੱਤਰੀ ਦੀ ਮਾਂ ਹਰਦਈ ਨੂੰ ਬੁਲਾ ਕੇ ਲਿਆਓ। ਸਾਧ ਸੰਗਤ ਜੀ, ਉਹ ਮਾਤਾ ਜਿਹੜੀ ਸੀ, ਮਾਤਾ ਹਰਦਈ ਜਾਂ ਗੁਰਦਈ, ਉਹਦਾ ਨਾਮ ਇਤਿਹਾਸਕਾਰਾਂ ਨੇ ਅਲੱਗ-ਅਲੱਗ ਲਿਖਿਆ। ਤੇ ਉਹ ਹਰੇਕ ਸਾਲ ਆਪਣੇ ਹੱਥਾਂ ਦੇ ਨਾਲ ਇੱਕ ਕੱਪੜਾ ਤਿਆਰ ਕਰਕੇ, ਚੋਲਾ ਤਿਆਰ ਕਰਕੇ ਅਨੰਦਪੁਰ ਸਾਹਿਬ ਲੈ ਕੇ ਜਾਂਦੀ ਸੀ ਹਰੇਕ ਸਾਲ, ਤੇ ਸਤਾਰਾਂ ਸੌ ਈਸਵੀ ਤੱਕ ਜਾਂਦੀ ਰਹੀ। ਸਤਿਗੁਰੂ ਜੀ ਸਭ ਜਾਣੀ ਜਾਣ, ਗੁਰੂ ਪਾਤਸ਼ਾਹ ਨੇ ਉਸ ਮਾਤਾ ਨੂੰ ਆਖਿਆ ਵੀ ਤੇਰੀ ਨਿਗਾਹ ਘਟਦੀ ਜਾ ਰਹੀ ਹੈ, ਐਸਾ ਨਾ ਵੀ ਤੂੰ ਮੁਸ਼ਕਲ ਦੇ ਨਾਲ ਇੱਥੇ ਪਹੁੰਚਦੀ ਹੈ, ਤੇ ਅੱਜ ਤੋਂ ਬਾਅਦ ਤੂੰ ਚੋਲਾ ਲੈ ਕੇ ਨਾ ਹੀ ਬਣਾਈ ਜ਼ਰੂਰ, ਜਦੋਂ ਸਾਨੂੰ ਲੋੜ ਹੋਏਗੀ ਨਾ ਤੇਰੇ ਕੋਲ ਅਸੀਂ ਚੋਲੇ ਲਾਵਾਂਗੇ। ਭਾਈ ਗੁਲਾਬਾ ਤੇ ਭਾਈ ਪੰਜਾਬਾ ਉਹਦੇ ਘਰ ਜਾਂਦੇ ਆ, ਰਾਤ ਦਾ ਸਮਾਂ ਸੀ, ਨਿਹਾਲੇ ਨੂੰ ਆਵਾਜ਼ ਮਾਰਦੇ, ਨਿਹਾਲਾ ਤੇਰੀ ਮਾਂ ਘਰ? ਕਹਿੰਦੇ ਅੰਦਰ ਹੀ ਬੈਠੀ ਹੈ। ਤੇ ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਤੇ ਉਹ ਚਾਰ ਚੋਲੇ ਤੇ ਇੱਕ ਚੱਦਰ ਲੈ ਕੇ ਸਾਹਮਣੇ ਰੱਖ ਕੇ ਅੱਖਾਂ ਤੋਂ ਦਿਖਦਾ ਨਹੀਂ ਉਸ ਨੂੰ ਅਰਦਾਸਾਂ ਕਰ ਰਹੀ ਹੈ ਕਿ ਕਲਗੀ ਵਾਲਾ ਪਾਤਸ਼ਾਹ ਕਦੋਂ ਆਏਗਾ, ਮੇਰੇ ਸਵਾਸ ਨਿਕਲ ਕੇ ਫਿਰ ਆਏਗਾ। ਇਦਾਂ ਉਹ ਅਰਦਾਸਾਂ ਅੰਦਰ ਉਹਦੀ ਵੇਦਨਾ ਸੀ। ਭਾਈ ਨਿਹਾਲਾ ਅੰਦਰ ਖੁਸ਼ੀ ਨਾਲ ਗਿਆ, ਮਾਂ ਜਿਹਨੂੰ ਯਾਦ ਕਰਦੀ ਸੀ ਉਹ ਆ ਗਿਆ ਹੈ ਕਲਗੀਧਰ ਪਾਤਸ਼ਾਹ। ਮਾਂ ਨੂੰ ਫੜ ਕੇ ਉਹ ਚਾਰ ਚੋਲੇ ਤੇ ਚਾਦਰ ਲੈ ਕੇ ਚਵਾਰੇ ਤੇ ਪਹੁੰਚਦੇ ਆ, ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ। ਤੇ ਉਹ ਮਾਤਾ ਹਰਦਈ ਜਿਹੜੀ ਹੈ ਉਹ ਜਦੋਂ ਸਤਿਗੁਰ ਦੇ ਚਰਨਾਂ ਵਿੱਚ ਨਮਸਕਾਰ ਕਰਦੀ ਹੈ ਤੇ ਉੱਥੇ ਪ੍ਰਾਣ ਤਿਆਗ ਦਿੰਦੀ ਹੈ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ। ਤੇ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਦੀ ਸੇਵਾ ਵੀ ਪ੍ਰਵਾਨ ਹੋਈ, ਪਰ ਉਸੇ ਹੀ ਪਿੰਡ ਦੇ ਵਿੱਚ ਲਲਾਰੀ ਰਹਿੰਦੇ ਆ, ਕਿਉਂਕਿ ਚਿੱਟੇ ਵਸਤਰ ਸਨ। ਤੇ ਗੁਰੂ ਸਾਹਿਬ ਜੀ ਨੇ ਭਾਈ ਗੁਲਾਬੇ ਤੇ ਪੰਜਾਬੇ ਨੂੰ ਮਿਲਾ, ਅੱਧੀ ਰਾਤ ਦਾ ਵਕਤ ਹੋ ਚੁੱਕਾ ਹੈ। ਕਹਿਣ ਲੱਗੇ ਜਾਓ ਲਲਾਰੀ ਦੇ ਨੂੰ ਕਹਿ ਦਿਓ ਵੀ ਇਸ ਕੱਪੜੇ ਨੂੰ ਨੀਲਾ ਰੰਗ ਚਾੜ ਦਿਓ। ਤੇ ਉਹ ਕਹਿਣ ਲੱਗੇ ਸਤਿਗੁਰੂ ਮਹਾਰਾਜ ਰਾਤ ਨੂੰ ਕਿੱਦਾਂ ਰੰਗ ਦੇਵੇਗਾ, ਕਦੋਂ ਤੁਸੀਂ ਦੇ ਆਓ। ਦੇਖੋ ਇੱਕ ਬੇਨਤੀ ਕਰ ਰਿਹਾ, ਕਦੇ ਵੀ ਗੁਰੂ ਦੇ ਬਚਨਾਂ ਨੂੰ ਪਲਟਾਓ ਹੀ ਨਹੀਂ ਵੀ ਗੁਰੂ ਇੱਦਾਂ ਨਹੀਂ ਕਹਿੰਦਾ, ਇਹ ਇੱਦਾਂ ਕਿੱਦਾਂ ਹੋ ਸਕਦਾ ਹੈ। ਕਈ ਵੇਲੇ ਆਪਾਂ ਕਰਦੇ ਨਾ, ਆਪਾਂ ਕਈ ਜਿਹੜੇ ਲੋਕ ਵਿਕਾਰ ਕਰਦੇ ਨਾ, ਉਹ ਕਹਿੰਦੇ ਗੁਰੂ ਕਿਹੜਾ ਦੇਖ ਰਿਹਾ, ਤੇ ਗੁਰੂ ਤਾਂ ਨਾਲ ਹੈ। ਸਾਧ ਸੰਗਤ ਜੀ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਗੁਰ ਮੇਰੇ ਸੰਗ ਸਦਾ ਹੈ। ਉਹਦੀ ਗੱਲ ਨੂੰ ਕਦੇ ਪਲਟਿਓ ਨਾ। ਗੁਰੂ ਸਮਰੱਥ ਹੈ, ਕਾਗਜ਼ ਨਹੀਂ ਹੈ, ਇਹ ਪਰਮੇਸ਼ਰ ਦਾ ਹਿਰਦਾ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ। ਚਲੇ ਗਏ ਗੱਲ ਮੰਨ ਕੇ, ਲਲਾਰੀ ਨੂੰ ਉਠਾਇਆ ਵੀ ਇਸ ਚੋਲਿਆਂ ਨੂੰ ਤੇ ਚਾਦਰ ਨੂੰ ਨੀਲਾ ਰੰਗ ਦੇਣਾ ਹੈ। ਉਹ ਕਹਿਣ ਲੱਗਾ ਵੀ ਰੰਗ ਤਾਂ ਹੈ ਨਹੀਂ ਮੇਰੇ ਕੋਲ ਨੀਲਾ, ਕੱਲ੍ਹ ਸ਼ਹਿਰ ਜਾਊਂਗਾ ਫਿਰ ਰੰਗ ਲਿਆਉਂਗਾ, ਫਿਰ ਇੱਕ ਦੋ ਦਿਨ ਲੱਗ ਜਾਣੇ ਆ। ਉਹ ਕਹਿਣ ਲੱਗੇ ਨਹੀਂ, ਸਾਡੇ ਗੁਰੂ ਦਾ ਹੁਕਮ ਹੈ ਸਵੇਰੇ ਸਾਨੂੰ ਚੋਲੇ ਚਾਹੀਦੇ ਆ।
ਉਹ ਫੇਰ ਆਉਂਦੇ ਵਾਪਸ, ਸਤਿਗੁਰੂ ਜੀ ਉਹਦੇ ਕੋਲ ਤਾਂ ਰੰਗ ਹੀ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਇੱਦਾਂ ਕਰੋ, ਉਹਨੂੰ ਕਹਿ ਦਿਓ ਪਾਣੀ ਵਿੱਚ ਡੋਬ ਦੇ, ਪਾਣੀ ਗਰਮ ਕਰਕੇ ਡੋਬ ਦੇ, ਢੱਕਣ ਲਾ ਦੇ ਤੇ ਉਸ ਤੋਂ ਬਾਅਦ ਕੱਢ ਕੇ ਫਿਰ ਸੁੱਕਣੇ ਪਾ ਦੇ, ਸਵੇਰੇ ਰੰਗ ਚੜ੍ਹ ਜਾਣਾ। ਇਸੇ ਤਰ੍ਹਾਂ ਹੋਇਆ। ਉਹਨਾਂ ਫਿਰ ਉਹ ਦੋਨੇ ਚਲੇ ਗਏ ਤੇ ਉਹ ਆਪਣੀ ਘਰਵਾਲੀ ਨਾਲ ਗੱਲ ਕਰਦਾ ਲਲਾਰੀ ਵੀ ਆਪਾਂ ਨੂੰ ਕੀ ਲੈਣਾ, ਰੰਗ ਚੜ੍ਹੇ ਨਾ ਚੜ੍ਹੇ, ਆਪਾਂ ਨੂੰ ਤਾਂ ਪੈਸੇ ਚਾਹੀਦੇ ਆ ਨਾ, ਆਪਾਂ ਨੂੰ ਕੀ ਲੈਣਾ। ਤੇ ਇਸੇ ਤਰ੍ਹਾਂ ਹੋਇਆ, ਜਦੋਂ ਉਹਨੇ ਉਸ ਮੱਟ ਦੇ ਵਿੱਚੋਂ ਕੱਢ ਕੇ ਕੱਪੜੇ ਟੰਗ ਦਿੱਤੇ, ਜਿੱਦਾਂ ਜਿੱਦਾਂ ਸੂਰਜ ਚੜ੍ਹਦਾ ਉੱਦਾਂ ਉੱਦਾਂ ਉਹ ਕੱਪੜਿਆਂ ਨੂੰ ਰੰਗ ਚੜ੍ਹਦਾ ਜਾ ਰਿਹਾ। ਉਹਨੇ ਕਦੇ ਇੱਦਾਂ ਦਾ ਰੰਗ ਦੇਖਿਆ ਨਹੀਂ ਸੀ ਜਿੱਦਾਂ ਦਾ ਰੰਗ ਚੜ੍ਹ ਗਿਆ। ਫਿਰ ਘਰਵਾਲੀ ਨਾਲ ਗੱਲ ਕਰਦਾ ਵੀ ਇਹਨਾਂ ਦਾ ਮੁਰਸ਼ਿਦ ਜਿਹੜਾ ਹੈ ਨਾ ਗੁਰੂ, ਬੜਾ ਪਹੁੰਚਿਆ ਲੱਗਦਾ। ਚਲੋ ਆਪਾਂ ਜਾ ਕੇ ਆਪਾਂ ਵੀ ਕੋਈ ਮਨ ਦੀ ਵੇਦਨਾ, ਆਪਣੇ ਮਨ ਦੀ ਅਰਦਾਸ ਕਰੀਏ। ਉਹ ਕੱਪੜਿਆਂ ਨੂੰ ਸੁਕਾ ਕੇ ਦੁਪਹਿਰ ਤੱਕਰ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਜਾਂਦੇ। ਜਾ ਕੇ ਭਾਈ ਗੁਲਾਬੇ ਤੇ ਪੰਜਾਬੇ ਨੂੰ ਕਹਿੰਦੇ ਆ, ਅਸੀਂ ਗੁਰੂ ਸਾਹਿਬ ਨੂੰ ਮਿਲਣਾ। ਕਹਿੰਦੇ ਅਸੀਂ ਪੁੱਛ ਕੇ ਆਏ। ਸਤਿਗੁਰੂ ਜੀ ਨੂੰ ਪੁੱਛਿਆ, ਗੁਰੂ ਸਾਹਿਬ ਨੇ ਇਜਾਜ਼ਤ ਦਿੱਤੀ। ਫਿਰ ਚੁਬਾਰੇ ਵਿੱਚ ਪਹੁੰਚੇ। ਉਹਨਾਂ ਨੇ ਸਤਿਗੁਰ ਦੇ ਚਰਨਾਂ ਦੇ ਵਿੱਚ ਉਹ ਚੋਲੇ ਤੇ ਇੱਕ ਚੱਦਰ, ਜਿਹੜੀ ਚਾਰ ਚੋਲੇ ਤੇ ਇੱਕ ਚੱਦਰ ਸਤਿਗੁਰ ਦੇ ਅਰਪਣ ਕੀਤੀ ਤੇ ਗੁਰੂ ਮਹਾਰਾਜ ਨੇ ਅਸੀਸ ਦਿੱਤੀ ਤੇ ਆਪਣੇ ਸਿਰਹਾਣੇ ਥੱਲੋਂ ਸੋਨੇ ਦੀਆਂ ਪੰਜ ਮੋਹਰਾਂ ਕੱਢੀਆਂ। ਕਹਿੰਦੇ ਲਓ ਬੇਟਾ ਤੁਹਾਡੀ ਮਜ਼ਦੂਰੀ। ਕਹਿਣ ਲੱਗੇ ਸਤਿਗੁਰੂ ਸਾਨੂੰ ਪੈਸੇ ਨਹੀਂ ਚਾਹੀਦੇ। ਕਹਿੰਦੇ ਕੋਈ ਗੱਲ ਨਹੀਂ ਬੇਟਾ, ਰੰਗ ਚੜ੍ਹਦਾ ਨਾ ਚੜ੍ਹਦਾ ਤੁਹਾਨੂੰ ਕੀ ਲੈਣਾ ਸੀ, ਤੁਹਾਨੂੰ ਤਾਂ ਪੈਸੇ ਚਾਹੀਦੇ ਸੀ। ਉਹਨਾਂ ਆਖਿਆ ਵੀ ਇਹ ਤਾਂ ਅਸੀਂ ਆਪਸ ਵਿੱਚ ਗੱਲ ਕੀਤੀ ਸੀ, ਇਹ ਤਾਂ ਜਾਣੀ ਜਾਣ ਹੈ, ਅੰਤਰਜਾਮੀ ਆ ਪਾਤਸ਼ਾਹ, ਇਹ ਕਲਗੀਆਂ ਵਾਲਾ ਅੰਤਰਜਾਮੀ ਹੈ। ਉਹ ਕਹਿੰਦੇ ਅਸੀਂ ਪੈਸੇ ਨਹੀਂ ਲੈਣੇ, ਅਸੀਂ ਪੈਸੇ ਨਹੀਂ ਲੈਣੇ। ਸਤਿਗੁਰੂ ਕਹਿੰਦੇ ਮਜ਼ਦੂਰੀ ਤਾਂ ਲੈਣੀ ਪੈਣੀ ਹੈ। ਕਹਿਣ ਲੱਗੇ ਸਤਿਗੁਰੂ ਮਹਾਰਾਜ ਇੱਕ ਬੇਨਤੀ ਕਰੀਏ, ਅਸੀਂ ਕੁਝ ਮੰਗਣਾ। ਕਹਿੰਦੇ ਮੰਗੋ। ਦੇਖੋ ਸਾਧ ਸੰਗਤ ਜੀ, ਜਿਹੜਾ ਪਾਤਸ਼ਾਹ ਆਪਣੇ ਪੁੱਤਰ ਸ਼ਹੀਦ ਕਰਾ ਕੇ ਆਇਆ, ਕਿੰਨੇ ਦਿਨ ਹੋਏ ਆ? ਇੱਕ ਦਿਨ ਹੋਇਆ। ਤੇ ਉਹਦੇ ਕੋਲ ਕੀ ਮੰਗਣਾ ਉਹਨਾਂ ਨੇ? ਦੇਖੋ, ਉਹਨਾਂ ਨੇ ਆਖਿਆ ਵੀ ਸਤਿਗੁਰੂ ਸਾਡੇ ਘਰ ਔਲਾਦ ਨਹੀਂ ਹੈ, ਤੇ ਜਿਹੜਾ ਜਿਹਦੇ ਔਲਾਦ ਨਹੀਂ ਉਹਨੂੰ ਔਂਤਰਾ ਕਹਿੰਦੇ ਆ, ਤੇ ਮੇਰੀ ਘਰਵਾਲੀ ਦਾ ਕੋਈ ਪਰਛਾਵਾਂ ਵੀ ਨਹੀਂ ਲੈਂਦਾ, ਵੀ ਇਹਦੇ ਕੋਈ ਬੱਚਾ ਨਹੀਂ ਹੋਇਆ ਤੇ ਇਹਦਾ ਪਰਛਾਵਾਂ ਵੀ ਨਹੀਂ ਕੋਈ ਲੈਂਦਾ, ਸਾਡੇ ਘਰ ਲੋਕੀ ਆਉਂਦੇ ਹੀ ਨਹੀਂ ਹੈ, ਤੇ ਐਸਾ ਨਾ ਹੋਵੇ ਅਸੀਂ ਔਂਤਰੇ ਸੰਸਾਰ ਤੋਂ ਚਲੇ ਜਾਈਏ, ਸਾਨੂੰ ਪੈਸੇ ਨਾ ਦਿਓ, ਸਾਨੂੰ ਇੱਕ ਪੁੱਤਰ ਦੀ ਦਾਤ ਦੇ ਦਿਓ। ਆ ਕਿੱਦਾਂ ਬੀਤੀ ਹੋਏਗੀ ਕਲਗੀਧਰ ਪਾਤਸ਼ਾਹ ਦੇ ਦਿਲ ਤੇ ਕਿ ਕੱਲ੍ਹ ਤਾਂ ਮੈਂ ਆਪਣੇ ਪੁੱਤਰ ਵਾਰ ਕੇ ਆਇਆ, ਅੱਜ ਉਹਦੇ ਕੋਲ ਕੋਈ ਪੁੱਤਰ ਮੰਗ ਰਿਹਾ ਹੈ। ਪਰ ਉਹ ਤਾਂ ਦਿਆਲੂ ਹੈ ਨਾ ਕਲਗੀਧਰ ਪਾਤਸ਼ਾਹ ਨੇ ਆਖਿਆ ਕੋਈ ਨਹੀਂ ਬੇਟਾ, ਆ ਪੈਸੇ ਵੀ ਲੈ ਲਓ ਤੇ ਜੋ ਤੁਸੀਂ ਮੰਗਿਆ ਗੁਰੂ ਨਾਨਕ ਦੇ ਘਰੋਂ ਉਹ ਵੀ ਤੁਹਾਨੂੰ ਮਿਲੇਗਾ, ਤੁਹਾਡੇ ਘਰ ਪੁੱਤਰ ਵੀ ਹੋਏਗਾ। ਪਰ ਇਹ ਵੀ ਮੇਰੀ ਗੱਲ ਸੁਣ ਕੇ ਜਾਇਓ, ਤੁਸੀਂ ਹੁਣ ਢੱਕਣ ਲਾ ਦਿਆ ਕਰੋ ਕੱਪੜੇ ਪਾ ਕੇ ਪਾਣੀ ਦੇ ਵਿੱਚ, ਰੰਗ ਜਿਹੜਾ ਕਹੋਗੇ ਚੜ੍ਹ ਦਿਆ ਕਰੇਗਾ। ਇੱਕ ਸਾਲ ਬਾਅਦ ਉਹਨਾਂ ਦੇ ਘਰ ਪੁੱਤਰ ਵੀ ਹੋ ਗਿਆ ਸੀ, ਬੱਤਰ ਸਤਾਰਾਂ ਅਠਾਰਾਂ ਸਾਲ ਦਾ, ਉਹਦੀ ਸ਼ਾਦੀ ਵੀ ਹੋ ਗਈ। ਤੇ ਜਦੋਂ ਸਾਧ ਸੰਗਤ ਦੀ ਸ਼ਾਦੀ ਹੋ ਗਈ, ਉਹ ਵੀ ਲਲਾਰੀਆਂ ਦੀ ਕੁੜੀ ਆ ਗਈ ਉਹਨਾਂ ਦੇ ਘਰ। ਉਹਨੇ ਦੇਖਿਆ ਵੀ ਚਾਰ ਮਹੀਨੇ ਹੋ ਗਏ, ਛੇ, ਗੁਰੂ ਸਾਹਿਬ ਕਿਸੇ ਨੂੰ ਦੱਸਿਓ ਨਾ, ਤਮਾਸ਼ਾ ਨਾ ਕਰਿਓ, ਵੀ ਇਸ ਗੱਲ ਦਾ ਤਮਾਸ਼ਾ ਨਹੀਂ ਬਣਾਉਣਾ, ਇਹਨੂੰ ਬਖਸ਼ਿਸ਼ ਨੂੰ ਸੰਭਾਲ ਕੇ ਰੱਖਿਓ। ਪਰ ਉਹ ਉਹਦੀ ਪੁੱਤਰ ਦੀ ਜਿਹੜੀ ਘਰ ਵਾਲੀ ਸੀ, ਉਹ ਇੱਕ ਦਿਨ ਪੁੱਛ ਬੈਠੀ ਛੇ ਮਹੀਨੇ ਬਾਅਦ ਵੀ ਤੁਸੀਂ ਕਦੇ ਰੰਗ ਲਿਆਉਂਦੇ ਨਹੀਂ, ਸਾਡੇ ਘਰ ਤਾਂ ਚਾਰ ਦਿਨਾਂ ਬਾਅਦ ਰੰਗ ਖਤਮ ਹੋ ਜਾਂਦਾ ਸੀ, ਮੈਂ ਛੇ ਮਹੀਨੇ ਹੋ ਗਏ ਤੁਸੀਂ ਕਦੇ ਰੰਗ ਹੀ ਨਹੀਂ ਲਿਆਉਂਦਾ ਤੇ ਕੱਪੜੇ ਵੀ ਰੰਗੀ ਜਾਂਦੇ ਹੋ। ਉਹਦੀ ਗੱਲ ਨਿਕਲ ਗਈ ਤੇ ਉਹਨੇ ਤਾਂ ਕਹਿ ਦਿੱਤਾ, ਘਰ ਵਾਲੀ ਸੀ ਉਹਦੀ, ਪਰ ਕਹਿੰਦੇ ਬੀਬੀਆਂ ਨੂੰ ਕਿੱਥੇ ਗੱਲ ਪਚਦੀ ਹੈ, ਤੇ ਉਹਨੇ ਅੱਗੇ ਦੱਸ ਦਿੱਤੀ, ਫਿਰ ਆਪਣੇ ਸਹੁ ਆਪਣੇ ਪੇਕੇ ਘਰ ਜਾ ਕੇ ਦੱਸ ਦਿੱਤੀ। ਇਹ ਨਹੀਂ ਪਚਦੀ ਕਿਸੇ ਨੂੰ ਵੀ ਨਹੀਂ, ਮਾਫ ਕਰਨਾ ਬੀਬੀਆਂ ਗੁੱਸਾ ਨਾ ਕਰਨ, ਪਚਦੀ ਕਿਸੇ ਨੂੰ ਵੀ ਨਹੀਂ, ਬੰਦਿਆਂ ਨੂੰ ਵੀ ਨਹੀਂ ਪਚਦੀ। ਕਈ ਹੁੰਦਾ ਨਾ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਅੱਗੇ ਨਾ ਦੱਸਿਓ, ਮਤਲਬ ਮੈਨੂੰ ਦੱਸ ਸਕਦਾ ਤੇ ਅਗਲੇ ਨੂੰ ਵੀ ਦੱਸ ਸਕਦਾ। ਇਹ ਜਿਹੇ ਬੰਦੇ ਬੜੇ ਧੋਖੇਬਾਜ਼ ਹੁੰਦੇ ਆ ਵੀ ਤੁਹਾਨੂੰ ਦੱਸਣ ਲੱਗਾ। ਤੇ ਉਹ ਫਿਰ ਉਸ ਤੋਂ ਬਾਅਦ ਉਹ ਬਰਕਤ ਖਤਮ ਹੋ ਗਈ ਸੀ। ਪਰ ਮੱਟ ਅੱਜ ਵੀ ਹੈਗਾ ਤੇ ਗੁਰਦੁਆਰਾ ਮੱਟ ਸਾਹਿਬ ਵੀ ਹੈ। ਤੇ ਸਾਧ ਸੰਗਤ ਜੀ, ਭਾਈ ਗੁਲਾਬੇ ਤੇ ਪੰਜਾਬਾ, ਰਾਤ ਬੀਤ ਗਈ, ਦੂਸਰੀ ਦੁਪਹਿਰ ਆ ਗਈ ਤੇ ਅੱਜ ਉਹਨਾਂ ਦੇ ਥਾਲ ਦੇ ਵਿੱਚ ਕੁਝ ਮਿੱਠਾ ਤੇ ਕੁਝ ਪੈਸੇ ਰੱਖ ਕੇ ਸਤਿਗੁਰੂ ਦੇ ਸਾਹਮਣੇ ਆ ਗਏ। ਉਹਦਾ ਮਤਲਬ ਸੀ ਕਿ ਸਤਿਗੁਰੂ ਜੀ ਤੁਸੀਂ ਇੱਥੋਂ ਹੁਣ ਚਲੇ ਜਾਓ, ਐਸਾ ਨਾ ਹੋਵੇ ਕਿ ਸਾਡੇ ਬੱਚੇ ਸਾਡੇ ਪਰਿਵਾਰ ਨੂੰ ਮੁਸੀਬਤ ਆ ਜਾਏ, ਕਿਉਂਕਿ ਆਲੇ ਦੁਆਲੇ ਫੌਜ ਘੁੰਮ ਰਹੀ ਹੈ। ਦੇਖੋ, ਜਿਸ ਗੁਰੂ ਨੇ ਜਿਹਨਾਂ ਵਾਸਤੇ ਸਭ ਕੁਝ ਵਾਰਿਆ ਤੇ ਉਹਨੂੰ ਕੋਈ ਘਰ ਰੱਖਣ ਵਾਸਤੇ ਤਿਆਰ ਨਹੀਂ। ਭਾਵਨਾ ਇਹੀ ਸੀ ਉਹਨਾਂ ਦੀ। ਸਤਿਗੁਰੂ ਕਹਿੰਦੇ ਮੈਂ ਤੁਹਾਨੂੰ ਕੱਲ੍ਹ ਕਿਹਾ ਸੀ ਤੁਹਾਨੂੰ ਮੁਸੀਬਤ ਆ ਸਕਦੀ ਹੈ, ਤੁਸੀਂ ਸਿਦਕ ਨਾਲ ਡੁਲਾਇਓ, ਕੋਈ ਗੱਲ ਨਹੀਂ, ਮੇਰੇ ਹੋਰ ਵੀ ਸਿੱਖ ਹੈਗੇ ਇੱਥੇ। ਸਾਧ ਸੰਗਤ ਜੀ, ਭਾਈ ਪੰਜਾਬਾ ਤੁਰਿਆ ਜਾਂਦਾ ਸੀ, ਉਸੇ ਹੀ ਪਿੰਡ ਦੇ ਵਿੱਚ ਦੋ ਮੁਸਲਮਾਨ ਭਰਾ ਸੀ, ਗਣੀ ਖਾਂ ਤੇ ਨਬੀ ਖਾਂ। ਤੇ ਇਤਿਹਾਸ ਲਿਖਦਾ ਕਿ ਉਹ ਘੋੜਿਆਂ ਦਾ ਵਪਾਰ ਕਰਦੇ ਸੀ ਤੇ ਅਨੰਦਪੁਰ ਸਾਹਿਬ ਜਾਂਦੇ ਸੀ ਤੇ ਗੁਰੂ ਸਾਹਿਬ ਨਾਲ ਉਹਨਾਂ ਦਾ ਬਹੁਤ ਪਿਆਰ ਸੀ। ਮੈਂ ਪਿੱਛੇ ਬੇਨਤੀ ਕਰ ਚੁੱਕਾ, ਕੋਟਲਾ ਨਿਹੰਗ ਖਾਂ ਦੀ ਭੂਆ ਉਮਰੀ ਦੇ ਪੁੱਤਰ ਸਨ ਤੇ ਗਣੀ ਖਾਂ ਨਬੀ ਖਾਨ ਪਰਿਵਾਰ ਹੋ ਗਿਆ, ਸਾਰੇ ਹੀ ਕੋਟਲਾ ਨਿਹੰਗ ਖਾਂ ਹੋ ਗਿਆ, ਸਾਰੇ ਪੀਰ ਬੁੱਧੂ ਸ਼ਾਹ ਜੀ ਦੇ ਮੁਰੀਦ ਸੀ। ਪੀਰ ਬੁੱਧੂ ਸ਼ਾਹ ਜਿਹਨੇ ਭੰਗਾਣੀ ਦੇ ਜਦ ਯੁੱਧ ਵਿੱਚ ਗੁਰੂ ਪਾਤਸ਼ਾਹ ਜੀ ਵਾਸਤੇ ਆਪਣੇ ਪੁੱਤਰ ਸ਼ਹੀਦ ਕਰਾਏ ਸੀ, ਆਪਣੇ ਪੰਜ ਸੌ ਮੁਰੀਦ ਸ਼ਹੀਦ ਕਰਾਏ ਸੀ। ਤੇ ਸਾਧ ਸੰਗਤ ਜੀ, ਜਿਸ ਵੇਲੇ ਉਸ ਗਣੀ ਖਾਨ ਨਬੀ ਖਾਨ ਨੂੰ ਪਤਾ ਲੱਗਦਾ, ਉਹਨਾਂ ਦੀ ਇੱਕ ਬੱਚੀ ਸੀ ਜਿਹਨੂੰ ਕਲਗੀਧਰ ਪਾਤਸ਼ਾਹ ਜੀ ਨੇ ਪੋਤਰੀ ਦਾ ਦਰਜਾ ਦਿੱਤਾ ਸੀ। ਉਸ ਬੱਚੀ ਦਾ ਨਾਮ ਸੀ ਰਜੀਆ। ਆਪਣੇ ਅੱਬਾ ਦੇ ਨਾਲ ਅਨੰਦਪੁਰ ਸਾਹਿਬ ਜਾਂਦੀ ਹੁੰਦੀ ਸੀ। ਜਦੋਂ ਬੱਚੇ ਕਰਦੇ ਨਾ, ਇੱਧਰ ਨੂੰ ਭੱਜ ਕੇ ਆਉਂਦੇ ਆ, ਗੁਰੂ ਸਾਹਿਬ ਜੀ ਵੱਲ ਨੂੰ ਆਉਂਦੇ, ਇੱਦਾਂ ਹੀ ਉਹ ਬੱਚੀ ਬਾਰ-ਬਾਰ ਗੁਰੂ ਸਾਹਿਬ ਜੀ ਵੱਲ ਆ ਰਹੀ ਸੀ। ਉਹ ਬਾਰ-ਬਾਰ ਪਰਿਵਾਰ ਚੁੱਕ ਰਿਹਾ ਸੀ, ਨਾਮ ਉਸ ਦਾ ਰਜੀਆ। ਤੇ ਗੁਰੂ ਮਹਾਰਾਜ ਨੇ ਕਿਹਾ ਕਿ ਕੋਈ ਆਣ ਦੇ, ਉਹਨੂੰ ਆਪਣੀ ਗੋਦੀ ਵਿੱਚ ਬਿਠਾ ਲਿਆ। ਤੇ ਸਾਰਾ ਪੰਥ ਉਸ ਨੂੰ ਗੁਰੂ ਦੀ ਪੋਤੀ ਕਰਕੇ ਕਹਿੰਦਾ ਸੀ। ਜਿਹੜਾ ਹੁਕਮਨਾਮਾ ਲਿਖਿਆ ਨਾ ਗੁਰੂ ਸਾਹਿਬ ਜੀ ਨੇ ਉਹਨਾਂ ਦੇ ਬਾਰੇ ਕਿ ਇਹ ਮੇਰੇ ਲਕੀਰ ਪੁੱਤਰ ਹੈ, ਇਹ ਮੇਰੇ ਫਰਜ਼ੰਦ ਹੈ ਗਣੀ ਖਾਂ ਤੇ ਨਬੀ ਖਾਂ, ਇਹ ਮੇਰੀ ਪੋਤਰੀ ਹੈ। ਉਸ ਬੱਚੀ ਪੁੱਛਦੀ, ਅੱਬਾ ਵੀ ਬਾਬਾ ਜੀ ਅਨੰਦਪੁਰ ਸਾਹਿਬ ਵਾਲੇ ਅਨੰਦਪੁਰ ਸਾਹਿਬ ਛੱਡ ਦਿੱਤਾ ਹੈ, ਤੁਹਾਨੂੰ ਪਤਾ ਉਹ ਕਿੱਥੇ ਗਏ ਆ? ਤੇ ਥੋੜ੍ਹੀ ਦੇਰ ਬਾਅਦ ਭਾਈ ਪੰਜਾਬੀ ਨੂੰ ਮਿਲਦੇ ਆ, ਉਹਨਾਂ ਨੂੰ ਪੁੱਛਦੇ ਤੇ ਉਹਦੇ ਮੂੰਹ ਚੋਂ ਨਿਕਲਦਾ ਕਿ ਅਸੀਂ ਤਾਂ ਮੁਸੀਬਤ ਮੁੱਲ ਲੈ ਲਈ। ਉਹ ਕਹਿਣ ਲੱਗੇ ਗੁਰੂ ਘਰ ਦਾ ਖਾਂਦੇ ਸੀ, ਅੱਜ ਜੇ ਗੁਰੂ ਨੂੰ ਲੋੜ ਪੈ ਗਈ ਤੇ ਤੁਸੀਂ ਮੁਸੀਬਤ ਕਹਿੰਦੇ ਹੋ, ਅਸੀਂ ਸੇਵਾ ਕਰਾਂਗੇ, ਅਸੀਂ ਸੇਵਾ ਕਰਾਂਗੇ। ਗਣੀ ਖਾਂ ਨਬੀ ਖਾਂ ਗੁਰੂ ਸਾਹਿਬ ਜੀ ਨੂੰ ਆਪਣੇ ਘਰ ਲੈ ਕੇ ਆਏ ਤੇ ਗੁਰੂ ਮਹਾਰਾਜ ਦੀ ਸੇਵਾ ਕੀਤੀ। ਫਿਰ ਸਤਿਗੁਰੂ ਨੂੰ ਉੱਚ ਦਾ ਪੀਰ ਬਣਾਇਆ। ਮੁਸਲਮਾਨਾਂ ਦੇ ਵਿੱਚ ਇੱਕ ਫਿਰਕਾ ਹੁੰਦਾ ਹੈ ਉੱਚ ਦਾ ਪੀਰ। ਉੱਚ ਦਾ ਪੀਰ ਆਮ ਕਰਕੇ ਮੁਸਲਮਾਨ ਮੁੱਛਾਂ ਕਟਾਉਂਦੇ ਆ ਤੇ ਉੱਚ ਦਾ ਪੀਰ ਜਿਹੜੇ ਹੁੰਦੇ ਮੁੱਛਾਂ ਵੀ ਨਹੀਂ ਕਟਾਉਂਦੇ, ਕੇਸ ਵੀ ਨਹੀਂ ਕਟਾਉਂਦੇ। ਸਤਿਗੁਰੂ ਨੂੰ ਉੱਚ ਦਾ ਪੀਰ ਬਣਾਇਆ ਗਿਆ ਗਣੀ ਖਾਂ ਨਬੀ ਖਾਂ। ਅੱਜ ਵੀ ਜਾਓ ਮਾਛੀਵਾੜੇ ਗੁਰਦੁਆਰਾ ਸਾਹਿਬ ਹੈ, ਕੋਈ ਵੀ ਮੁਸਲਮਾਨ ਆਪਣੇ ਘਰ ਕਬਰ ਨਹੀਂ ਬਣਾਉਂਦਾ, ਪਰ ਉਹਨਾਂ ਨੇ ਬਾਹਰ ਕਬਰਾਂ ਦੋਨਾਂ ਦੀਆਂ ਬਣੀਆਂ, ਗਣੀ ਖਾਂ ਤੇ ਨਬੀ ਖਾਂ। ਆਪਣੇ ਪਰਿਵਾਰ ਨੂੰ ਕਿਹਾ ਹੋਏਗਾ ਨਾ ਵੀ ਅਸੀਂ ਜੀਂਦੇ ਵੀ ਗੁਰੂ ਦੇ ਨਾਲ ਹਾਂ ਤੇ ਅਸੀਂ ਮਰ ਕੇ ਵੀ ਗੁਰੂ ਦੇ ਨਾਲ ਰਹਿਣਾ। ਉਹਨਾਂ ਨੂੰ ਪਤਾ ਸੀ ਵੀ ਇੱਥੇ ਤਾਂ ਲੱਖਾਂ ਕੀ ਹਜ਼ਾਰਾਂ ਲੱਖਾਂ ਸੰਗਤਾਂ ਆਇਆ ਕਰਨਗੀਆਂ, ਸਾਡੀ ਵੀ ਸਾਨੂੰ ਵੀ ਚਰਨ ਧੂੜ ਮਿਲ ਜਿਆ ਕਰੇਗੀ, ਆਉਣਗੀਆਂ ਨਾ ਗੁਰੂ ਸਾਹਿਬ ਦੇ ਦਰਸ਼ਨ ਕਰਨ। ਅੱਜ ਵੀ ਉਹਨਾਂ ਦਾ ਪਰਿਵਾਰ ਲਾਹੌਰ ਦੇ ਵਿੱਚ ਹੈ ਸਾਧ ਸੰਗਤ ਜੀ, ਗਣੀ ਖਾਂ ਤੇ ਨਬੀ ਖਾਂ ਅੱਜ ਵੀ ਪਰਿਵਾਰ। ਪਿਛਲੇ ਸਮਾਂ ਵਿੱਚ ਪੰਜਾਬ ਆਏ ਸੀ, ਅਜੀਤ ਅਖਬਾਰ ਵਿੱਚ ਉਹਨਾਂ ਦੀ ਇੰਟਰਵਿਊ ਵੀ ਛਪੀ ਸੀ। ਉਹਨਾਂ ਨੇ ਆਖਿਆ ਵੀ ਅੱਜ ਵੀ ਸਾਡੇ ਜੋ ਪੁਰਖੇ ਕਰ ਗਏ, ਸਾਡੇ ਬਜ਼ੁਰਗਾਂ ਨੇ ਕੀਤਾ, ਅਸੀਂ ਮਾਣ ਮਹਿਸੂਸ ਕਰਦੇ ਹਾਂ। ਜੇ ਅੱਜ ਵੀ ਕੌਮ ਨੂੰ ਕਿਤੇ ਸਿੱਖ ਕੌਮ ਨੂੰ ਲੋੜ ਪੈ ਜਾਏ ਤਾਂ ਅਸੀਂ ਅੱਜ ਵੀ ਖੜ੍ਹੇ ਹਾਂ, ਇੱਦਾਂ ਦੇ ਵੀ ਆ। ਤੇ ਸਾਧ ਸੰਗਤ ਜੀ ਉਸ ਵੇਲੇ ਜੋ ਸਤਿਗੁਰ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਆਪਣੀ ਸੇਵਾ ਦਿੱਤੀ ਆ, ਉੱਚ ਦਾ ਪੀਰ ਬਣਾਉਂਦੇ ਆ, ਗੁਰੂ ਸਾਹਿਬ ਜੀ ਅਗਾਂਹ ਜਾਂਦੇ ਆ ਆਲਮਗੀਰ, ਉਹ ਅੱਜ ਪਲੰਗ ਉੱਥੇ ਪਿਆ ਆਲਮਗੀਰ ਗੁਰਦੁਆਰਾ ਸਾਹਿਬ ਆ ਦਸਵੇਂ ਪਾਤਸ਼ਾਹ ਦਾ, ਲੁਧਿਆਣੇ ਦੇ ਕੋਲ ਹੀ ਆ। ਤੇ ਉੱਥੇ ਗੁਰੂ ਮਹਾਰਾਜ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਭੇਜਦੇ ਆ। ਤੇ ਉਸ ਚੀਜ਼ ਨੂੰ ਭਾਈ ਨੰਦ ਲਾਲ ਸਿੰਘ ਜੀ ਲਿਖਿਆ ਸੀ ਵੀ ਕਿਉਂਕਿ ਗੁਰੂ ਦੇ ਬਹੁਤ ਪਰਮ ਸੇਵਕ ਸੀ ਭਾਈ ਨੰਦ ਲਾਲ ਸਿੰਘ ਜੀ, ਪਰ ਉਸ ਦਾ ਪੰਜਾਬੀ ਵਿੱਚ ਤਰਜਮਾ ਕੀਤਾ ਪ੍ਰਿੰਸੀਪਲ ਹਰਭਜਨ ਸਿੰਘ ਜੀ ਨੇ। ਉਸ ਉਹਨਾਂ ਦੀ ਭਾਵਨਾ ਨੂੰ, ਗਣੀ ਖਾਂ ਤੇ ਨਬੀ ਖਾਂ ਦੀ ਭਾਵਨਾ ਨੂੰ ਉਹਨਾਂ ਨੇ ਆਖਿਆ ਸੀ, ਗੁਰੂ ਦਰੋਂ ਨਾ ਚੁੱਕ ਲਜਾਈ ਸਾਡੀ ਖਾਕ ਹਵਾਏ, ਵੀ ਸਾਡੀ ਜਿਹੜੀ ਕਬਰ ਦੀ ਮਿੱਟੀ ਕਿਤੇ ਉੱਡ ਕੇ ਦੂਸਰੇ ਪਾਸੇ ਨਾ ਚਲੇ ਜਾਏ। ਗੁਰੂ ਦਰੋਂ ਨਾ ਚੁੱਕ ਲਜਾਈ ਸਾਡੀ ਖਾਕ ਹਵਾਏ, ਐਵੇਂ ਲੋਕੀ ਦੇਣਗੇ ਤਾਨੇ, ਇਹਨੇ ਦਰ ਦਰ ਨੇਹੋਂ ਲਗਾਏ। ਅਸੀਂ ਗੁਰੂ ਗੋਬਿੰਦ ਸਿੰਘ ਦੇ ਹਾਂ, ਅਸੀਂ ਜੀਂਦੇ ਵੀ ਗੁਰੂ ਗੋਬਿੰਦ ਸਿੰਘ ਦੇ ਸੀ ਤੇ ਅਸੀਂ ਮਰ ਕੇ ਵੀ ਗੁਰੂ ਗੋਬਿੰਦ ਸਿੰਘ ਦੇ ਹਾਂ।
ਤੇ ਸਾਨੂੰ ਇਤਿਹਾਸ ਯਾਦ ਕਰਾਉਂਦਾ ਹੈ ਅਸੀਂ ਕਿਹਦੇ ਪੁੱਤਰ ਹਾਂ। ਜੇ ਅੱਜ ਅੱਜ ਮਾਫ ਕਰਨਾ, ਜੇ ਅਸੀਂ ਚੰਗੇ ਕੰਮ ਕਰਾਂਗੇ ਤੇ ਅੱਜ ਦੁਨੀਆ ਦੇ ਵਿੱਚ ਸਿੱਖਾਂ ਦਾ ਨਾਮ ਹੋ ਰਿਹਾ। ਆ ਦੇਖੋ ਨਾ ਕਿੱਥੇ ਜਾਂਦੀ ਖਾਲਸਾ ਐਡ ਵਾਲੇ ਕਿੱਥੇ ਤੱਕਰ ਪਹੁੰਚਦੇ ਆ। ਇੱਕ ਸਿੱਖ ਚੰਗਾ ਕੰਮ ਕਰਦਾ, ਪੂਰੀ ਕੌਮ ਦਾ ਸਿਰ ਉੱਚਾ ਹੁੰਦਾ। ਜੇ ਉਹੀ ਸਿੱਖ ਪੱਗਾਂ ਬੰਨ੍ਹ ਕੇ, ਕਿਰਪਾਨਾਂ ਪਾ ਕੇ ਸ਼ਰਾਬ ਦੇ ਠੇਕਿਆਂ ਦੇ ਸਾਹਮਣੇ ਖੜੇ ਹੋਣਗੇ ਤੇ ਕਿਹਦੀ ਬਦਨਾਮੀ ਕਰਾ ਰਹੇ ਹੋ ਤੁਸੀਂ? ਦਸ਼ਮੇਸ਼ ਪਾਤਸ਼ਾਹ ਦੀ ਕਰਾ ਰਹੇ ਹੋ ਨਾ। ਆਪਣੇ ਆਪ ਨੂੰ ਬਹੁਤ ਵੱਡੇ ਸਮਝਦੇ ਆ ਉਹ ਲੋਕ, ਪਾਨਾਂ ਦੀਆਂ ਦੁਕਾਨਾਂ ਤੇ ਖੜਦੇ ਆ, ਅਫੀਮ ਦੇ ਗੋਲੇ ਖਾਂਦੇ ਆ, ਭੰਗ ਦੇ ਗੋਲੇ ਖਾਂਦੇ ਆ, ਤੇ ਉਹ ਕਿਹਦਾ ਨਾਮ ਬਦਨਾਮ ਹੁੰਦਾ ਹੈ? ਦਸਤਾਰ ਦਾ ਹੀ ਹੁੰਦਾ ਨਾ। ਕਲਗੀਧਰ ਪਾਤਸ਼ਾਹ ਉਹ ਵੀ ਸਨ ਜਿਹੜਾ ਨੇ ਕਿਹਾ ਸੀ ਅਸੀਂ ਜੀਂਦੇ ਵੀ ਗੁਰੂ ਗੋਬਿੰਦ ਸਿੰਘ ਦੇ ਹਾਂ ਤੇ ਅਸੀਂ ਮਰ ਕੇ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ। ਸਮੇਂ ਦੀ ਸਮਾਪਤੀ ਹੈ। ਕੱਲ੍ਹ ਅੱਗੇ ਆਪਾਂ ਸਾਹਿਬਜ਼ਾਦਿਆਂ ਦਾ ਜੋ ਪਰਿਵਾਰ ਵਿਛੋੜਾ ਉੱਥੋਂ ਲੈ ਕੇ ਸਰਹੰਦ ਤੱਕ ਅੱਗੇ ਜੋ ਮਹਾਰਾਜ ਕਿਰਪਾ ਕਰਨਗੇ ਆਪ ਜੀ ਦੇ ਸਹਿਯੋਗ ਦੇ ਨਾਲ ਵਿਚਾਰ ਕਰਾਂਗੇ। ਸਾਧ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।